ਬਸੀ ਪਠਾਣਾ ਵਿਖੇ ਸਥਿਤ ਡੇਰਾ ਬਾਬਾ ਬੁੱਧ ਦਾਸ ਜੀ ਵਿਖੇ ਸਾਲਾਨਾ ਬਰਸੀ ਨੂੰ ਮੁੱਖ ਰੱਖ ਕੇ ਭਾਦੋ ਦੀ ਸੰਗਰਾਂਦ ਦੀ ਇੱਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਅਤੇ ਜਪਜੀ ਸਾਹਿਬ ਦੇ ਚੌਦਾਂ ਪਾਠਾਂ ਦੀ ਲੜੀ ਦੇ ਭੋਗ ਪਾਏ ਗਏ। ਉਪਰੰਤ ਖੁੱਲੇ ਪੰਡਾਲਾਂ ਵਿੱਚ ਕੀਰਤਨ ਦਰਬਾਰ ਕਰਵਾਇਆ ਗਿਆ, ਜਿਸ ਵਿੱਚ ਡੇਰਾ ਪੁਸ਼ਪਾਨੰਦ ਬਾਬਾ ਬਲਵਿੰਦਰ ਦਾਸ ਮੁੱਲਾਂਪੁਰ ਵਾਲਿਆਂ ਨੇ ਗੁਰਬਾਣੀ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਇਸ ਸਮਾਗਮ ਵਿੱਚ ਜਿੱਥੇ ਆਲੇ ਦੁਆਲੇ ਅਤੇ ਦੂਰ ਦੁਰਾਡੇ ਦੀਆਂ ਸੰਗਤਾਂ ਮਹਾਂਪੁਰਸ਼ਾਂ ਨੇ ਹਾਜ਼ਰੀ ਭਰੀ, ਉੱਥੇ ਹੀ ਰਾਜਨੀਤਿਕ, ਧਾਰਮਿਕ ਅਤੇ ਸਮਾਜਿਕ ਆਗੂਆਂ ਨੇ ਵੀ ਸ਼ਿਰਕਤ ਕੀਤੀ। ਇਸ ਸਮਾਗਮ ਵਿੱਚ ਕੇਪੀ ਰਾਣਾ ਸਾਬਕਾ speaker, doctor Amar Singh member of parliament, Rupinder Singh Happy ਹਲਕਾ ਵਿਧਾਇਕ ਬਸੀ ਪਠਾਣਾ, ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ, ਡਾਕਟਰ ਮਨੋਹਰ ਨੇ ਹਾਜ਼ਰੀ ਭਰੀ। ਇਸ ਸਮਾਗਮ ਦੇ ਵਿੱਚ ਆਈਆਂ ਸ਼ਖਸੀਅਤਾਂ ਨੂੰ ਸਿਰਪਾਓ ਭੇਟ ਕਰ ਸਨਮਾਨਿਤ ਕੀਤਾ ਗਿਆ। ਉੱਥੇ ਹੀ ਇਸ ਸਪਤਾਹਿਕ ਸਮਾਗਮ ਵਿੱਚ ਸੰਗਤਾਂ ਲਈ ਅਟੁੱਟ ਭੰਡਾਰੇ ਵੀ ਚਲਾਏ ਗਏ।
ਆ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਬਸਤੀ ਪਠਾਣਾ ਵਿਖੇ ਬਾਬਾ ਬੁੱਧ ਦਾਸ ਦਾ ਅਸੀਂ ਸਾਲਾਨਾ ਸਮਾਗਮ ਕਰਾਇਆ, ਬਰਸੀ ਸਮਾਗਮ। ਇਹਦੇ ਵਿੱਚ ਹੁੰਮ ਹੁਮਾ ਕੇ ਸਾਡੇ ਕੋਲ ਦੂਰੋਂ ਚੱਲ ਕੇ ਸਾਡੇ ਲੀਡਰ ਸਾਹਿਬਾਨ ਸਰਦਾਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ, ਕੁਲਜੀਤ ਸਿੰਘ ਜੀ ਨਾਗਰਾ ਫਤਿਹਗੜ੍ਹ ਸਾਹਿਬ ਤੋਂ, ਕਾਕਾ ਰਣਦੀਪ ਸਿੰਘ ਜੀ ਮੰਡੀ ਗੋਬਿੰਦਗੜ੍ਹ ਤੋਂ ਔਰ ਸਾਡੇ ਸਾਬਕਾ ਸਪੀਕਰ ਕੇਪੀ ਰਾਣਾ ਸਾਹਿਬ ਰੋਪੜ ਤੋਂ ਚੱਲ ਕੇ ਵਿਸ਼ੇਸ਼ ਤੌਰ ਤੇ ਆਏ ਔਰ ਸੰਗਤਾਂ ਸਾਧੂ ਮਹਾਤਮਾ ਦੂਰੋਂ ਨੇੜੋਂ ਚੱਲ ਕੇ ਹਰਿਦੁਆਰ ਇਲਾਹਾਬਾਦ ਤੋਂ ਚੱਲ ਕੇ ਆਏ। ਅਸੀਂ ਇਹ ਸਾਧੂਆਂ ਸੰਤਾਂ ਦਾ ਦੇਣ ਨਹੀਂ ਦੇ ਸਕਦੇ ਜਿਹੜੇ ਆਪਣੇ ਆਪ ਬਿਨਾਂ ਕਾਲ ਤੋਂ ਆਪਣੇ ਆਪ ਯਾਦ ਰੱਖ ਕੇ ਬਾਬਾ ਜੀ ਦੇ ਬਰਸੀ ਤੇ ਪਹੁੰਚਦੇ ਨੇ ਔਰ ਬਾਬਾ ਜੀ ਦਾ ਨਾਂ ਹੁਲਾਰਾ ਦਿੰਦੇ ਨੇ ਔਰ ਹੁਲਾਰਾ ਹੀ ਦਿੰਦੇ ਚਲੇ ਜਾਂਦੇ ਨੇ। ਇਹਨਾਂ ਸਾਰਿਆਂ ਦਾ ਧੰਨਵਾਦ।
ਕੀ ਕੀ ਸਮਾਗਮ ਸੀ ਬਾਬਾ ਜੀ ਅੱਜ?
ਵਾਹਿਗੁਰੂ ਜੀ।
ਕਿਹੜੇ ਕਿਹੜੇ ਸਮਾਗਮ ਕਰਵਾਏ ਗਏ ਨੇ ਬੀਤੇ ਦਿਨ ਜਿਹੜੇ ਹੋਏ ਨੇ?
ਚੌਦਾਂ ਅਖੰਡ ਪਾਠ। ਚੌਦਾਂ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਸੱਤ ਦੇ ਪਹਿਲਾਂ ਪਏ, ਸੱਤ ਦੇ ਅੱਜ ਪਏ, ਦੋ ਜਪਜੀ ਸਾਹਿਬ ਦੇ ਹੋ ਗਏ ਤੇ ਸਾਰੇ ਕੁੱਲ ਮਿਲਾ ਕੇ ਚੌਦਾਂ ਪਾਠਾਂ ਦਾ ਹੋਇਆ। ਤੇ ਇਹ ਅਲੱਗ-ਅਲੱਗ ਵਿਦੇਸ਼ਾਂ ਤੋਂ ਜਿਵੇਂ ਜਿਵੇਂ ਸੰਗਤ ਨੇ ਆਪਣਾ ਸੁੱਖ ਸੁੱਖੀ ਹੋਈ ਸੀ ਉਹਨਾਂ ਨੇ ਕਰਾਏ ਨੇ ਤੇ ਇੱਕ ਇਹਦੇ ਵਿੱਚੋਂ ਸਾਡਾ ਆਪਣਾ ਬਾਬਾ ਬੁੱਧਾ ਜੀ ਦੇ ਜਿਹੜਾ ਸਾਲਾਨਾ ਬਰਸੀ ਦਾ ਹੁੰਦਾ ਉਹਦਾ ਅਸੀਂ ਕਰਾਇਆ ਡੇਰੇ ਵੱਲੋਂ। ਤੇ ਸਾਰਿਆਂ ਦਾ ਇਹ ਅਸੀਂ ਗੁਰੂ ਸਾਹਿਬ ਦਾ ਵੀ ਸ਼ੁਕਰਾਨਾ ਕਰਦੇ ਹਾਂ, ਉਹਨਾਂ ਨੇ ਅਚੇਚੇ ਤੌਰ ਤੇ ਸਾਨੂੰ ਸਾਰਿਆਂ ਨੂੰ ਆਸ਼ੀਰਵਾਦ ਦੇ ਕੇ ਸਾਨੂੰ ਵਡਮੁੱਲੀ ਸੇਵਾ ਵੀ ਦਿੱਤੀ ਹੈ ਤੇ ਸਾਨੂੰ ਆਸ਼ੀਰਵਾਦ ਵੀ ਦਿੱਤਾ, ਸੀ ਉਹਨਾਂ ਦੀ ਇਹ ਸੇਵਾ ਕਰਨ ਜੋਗੇ ਹੋਏ ਹਾਂ।
ਵਾਹਿਗੁਰੂ, ਮੈਂ ਹਮੇਸ਼ਾ ਪਿਛਲੇ ਪੰਜ ਸਾਲ ਵੀ ਬਾਬਾ ਬੁੱਧ ਦਾਸ ਜੀ ਦੀ ਇਸ ਪਵਿੱਤਰ ਸਥਾਨ ਤੇ ਆਉਂਦਾ ਰਿਹਾ ਔਰ ਅੱਜ ਵੀ ਉਹਨਾਂ ਦੇ ਇਸ ਪਵਿੱਤਰ ਸਥਾਨ ਤੇ ਸ਼ਰਧਾਂਜਲੀ ਆਪਣੀ ਦੇਣ ਲਈ ਆਏ। ਸਤਵੰਜਵੀਂ ਉਹਨਾਂ ਦੀ ਜਿਹੜਾ ਸਮਾਗਮ ਸੀ, ਮੈਂ ਇਸ ਸਥਾਨ ਤੋਂ ਪਹਿਲਾਂ ਵੀ ਔਰ ਹੁਣ ਵੀ ਮੈਨੂੰ ਬਹੁਤ ਵੱਡਾ ਆਸ਼ੀਰਵਾਦ ਮਿਲਦਾ।
ਮੈਂ ਪਿਛਲੀ ਵਾਰ ਵੀ ਜਿਹੜੀ ਮੈਂ ਸਮਝਦਾ ਜਿਹੜੀ ਸਫਲਤਾ ਮਿਲੀ ਸੀ, ਉਹਦੇ ਬਾਬਾ ਬੁੱਧ ਦਾਸ ਜੀ ਦੀ ਆਸ਼ੀਰਵਾਦ ਦਾ, ਡਾਕਟਰ ਸਿਕੰਦਰ ਸਿੰਘ ਜੀ ਦਾ ਔਰ ਸਾਰੀ ਸੰਗਤਾਂ ਦਾ ਇੱਥੋਂ ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਤਾਂ ਨਤਮਸਤਕ ਹੋਣ ਲਈ ਆਇਆ ਕਿ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ।
ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਬਾਦ ਆ ਸਾਡੇ ਸ਼ਹਿਰ ਦੇ ਲੋਕਾਂ ਨੂੰ, ਹਲਕੇ ਦੇ ਲੋਕਾਂ ਨੂੰ, ਇਲਾਕੇ ਦੇ ਲੋਕਾਂ ਨੂੰ, ਕਿਉਂਕਿ ਅੱਜ ਸਾਰੇ ਇੱਥੇ ਮੱਥਾ ਟੇਕਣ ਆਉਂਦੇ ਨੇ। ਸਾਡੇ ਦੂਰੋਂ ਨੇੜਿਓਂ ਸਾਰੇ ਸਾਥੀ ਚੱਲ ਕੇ ਵੀ ਇੱਥੇ ਮੱਥਾ ਟੇਕਣ ਆਉਂਦੇ ਨੇ। ਸਾਡੇ ਡਾਕਟਰ ਸਾਹਿਬ ਡਾਕਟਰ ਚਰਨਜੀਤ ਜੀ ਐਮਐਲਏ ਚਮਕੌਰ ਸਾਹਿਬ ਤੋਂ ਵੀ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ, ਸੋ ਉਹਨਾਂ ਦਾ ਵੀ ਸਵਾਗਤ ਹੈ, ਸਾਰੀ ਸੰਗਤ ਦਾ ਸਵਾਗਤ ਹੈ, ਸੋ ਧੰਨਵਾਦ ਵੀ ਕਰਦੇ ਹਾਂ। ਤੇ ਇੱਥੋਂ ਚੰਗਾ ਕੁਛ ਸਿੱਖ ਕੇ ਜਾਂਦੇ ਹਾਂ, ਚੰਗੀਆਂ ਸਿੱਖਿਆਵਾਂ ਲੈ ਕੇ ਜਾਈਦੀਆਂ ਕਿ ਆਪਾਂ ਸਮਾਜ ਦੇ ਲਈ, ਲੋਕਾਂ ਦੇ ਲਈ ਅੱਛਾ ਕੰਮ ਕਰੀਏ। ਸੋ ਸਾਡੇ ਹਲਕੇ ਦਾ, ਸਾਡੇ ਇਲਾਕੇ ਦਾ ਬੜਾ ਵੱਡਾ ਇਹ ਇਹਨੂੰ ਫੰਕਸ਼ਨ ਨੂੰ ਮਨਾਇਆ ਜਾਂਦਾ, ਬੜੀ ਧੂਮਧਾਮ ਦੇ ਨਾਲ ਮਨਾਉਂਦੇ ਆ, ਕਿਉਂਕਿ ਸੰਗਤਾਂ ਜਿਹੜੀਆਂ ਨੇ ਬੜੀ ਸ਼ਰਧਾ ਪੂਰਵਕ ਦੇ ਨਾਲ ਇੱਥੇ ਪਹੁੰਚਦੇ ਨੇ। ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਖੁਸ਼ ਰਹੋ, ਤੰਦਰੁਸਤ ਰਹੋ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਬਾਬਾ ਬੁੱਧ ਦਾਸ ਜੀ ਦੀ ਸਤਵੰਜਵੀਂ ਜੋ ਬਰਸੀ ਦੇ ਮੌਕੇ ਤੇ ਅੱਜ ਬਸੀ ਪਠਾਣਾ ਵਿਖੇ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ, ਸਜਦਾ ਕਰਨ ਦਾ ਮੌਕਾ ਮਿਲਿਆ। ਹਰ ਸਾਲ ਦੀ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇੱਥੇ ਆ ਕੇ ਹਾਜ਼ਰੀ ਲਗਵਾਈ ਦੀ ਹੈ। ਅੱਜ ਵੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈ ਹੈ। ਔਰ ਬਾਬਾ ਬੁੱਧ ਦਾਸ ਜੀ ਦਾ ਸਾਡੇ ਪੂਰੇ ਇਸ ਇਲਾਕੇ ਦੇ ਵਿੱਚ ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਔਰ ਲੋਕਾਂ ਨੂੰ ਸਿੱਧੇ ਰਸਤੇ ਤੇ ਸੇਧ ਦੇਣ ਵਾਸਤੇ ਬਹੁਤ ਵੱਡਾ ਇੱਕ ਸਾਡੇ ਇਲਾਕੇ ਨੂੰ ਦੇਣ ਸੀਗੀ। ਔਰ ਬਾਬਾ ਬੁੱਧ ਦਾਸ ਜੀ ਦਾ ਜਿਹੜਾ ਜਿਹੜਾ ਇਹ ਸਥਾਨ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਬਾਬਾ ਬੁੱਧ ਦਾਸ ਜੀ ਦੇ ਚਰਨਾਂ ਦੇ ਵਿੱਚ ਆ ਕੇ ਉਹਨਾਂ ਦੀ ਬਰਸੀ ਦੇ ਉੱਤੇ ਖਾਸ ਤੌਰ ਤੇ ਸਜਦਾ ਹੁੰਦੇ ਨੇ। ਔਰ ਮੈਂ ਸਮਝਦਾ ਕਿ ਬਸੀ ਪਠਾਣਾ ਸ਼ਹਿਰ ਦੇ ਉੱਤੇ, ਆਸੇ-ਪਾਸੇ ਪੂਰੇ ਇਲਾਕੇ ਦੇ ਉੱਤੇ ਬਾਬਾ ਬੁੱਧ ਦਾਸ ਜੀ ਦਾ ਦੀ ਕਿਰਪਾ ਹਮੇਸ਼ਾ ਰਹੀ ਹੈ। ਔਰ ਅਰਦਾਸ ਵੀ ਇਹੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਇਸ ਇਲਾਕੇ ਨੂੰ ਇਸ ਇਲਾਕੇ ਨੂੰ ਸੁੱਖ ਸ਼ਾਂਤੀ ਦਿਓ। ਸਾਡੇ ਜੋ ਊਣਤਾਈਆਂ ਸਾਡੇ ਇਲਾਕੇ ਦੇ, ਸਾਡੇ ਵਿੱਚ, ਲੋਕਾਂ ਦੇ ਵਿੱਚ ਇਸ ਵੇਲੇ ਹੈਗੀਆਂ ਨੇ, ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਮੱਤ ਬਖਸ਼ੋ ਕਿ ਅਸੀਂ ਉਹਨਾਂ ਤੋਂ ਬਾਹਰ ਨਿਕਲ ਕੇ ਸਮਾਜ ਨੂੰ ਸਹੀ ਸੇਧ ਦਿੰਦੇ ਹੋਏ ਸਮਾਜ ਦੀ ਸੇਵਾ ਕਰ ਸਕੀਏ।